ਚੀਜ਼ ਚੋਰੀ ਕਰਵਾਇਆ ਇਹ। ਤਾਰਾਂ ਲਾ ਲਈਆਂ ਯਾਰ ਫੋਨ ਵਾਲੀਆਂ। ਮੈਂ ਤਾਂ ਅਰੇ ਆ ਨਹੀਂ ਕੰਮ ਹੋ ਗਿਆ, ਕੰਮ ਹੋ ਗਿਆ, ਕੰਮ ਹੋ ਗਿਆ, ਕੰਮ ਹੋ ਗਿਆ ਕੰਮ। ਲੋ ਜੀ, ਧੁੱਪੇ ਆ ਕੇ ਪੈ ਗਏ ਮੁੰਡੇ। ਟਰਾਲੀਆਂ ਜਾ ਮੰਜਾ ਤੋੜ ਕੇ ਹੁਣ ਥੱਲੇ ਬੈਠੇ ਆ ਘੜੀ 'ਚ। ਆ ਲੈ। ਹਾਂਜੀ, ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ। ਆਪਾਂ ਚੱਲੇ ਹਾਂ ਹੁਣ ਸਲਾਣੇ ਨੂੰ। ਟਾਈਮ ਹੋ ਗਿਆ ਅਮ ਤਕਰੀਬਨ ਸਾਢੇ ਸੱਤ ਤੇ ਬਸ ਟਰਾਲੀ ਭਰ ਗਈ ਆ। ਰੱਸੇ ਕੱਸਦੇ ਆ ਜਾ ਕੇ। ਫੋਨ 'ਚ ਵੀਡੀਓ ਦੂਜੀ ਜਿਹੜੀ ਪਹਿਲਾਂ ਬਣਾਈ ਉਹ ਰੈਂਡਰ ਹੋ ਰਹੀ ਹੈ ਫੋਨ ਤੋਂ। ਤੋਂ ਬਾਅਦ ਫੋਨ ਦੀ ਰਿਕਾਰਡਿੰਗ ਹੋਊ, ਕਿਉਂਕਿ ਰਾਤ ਨੂੰ ਗੋਪਰੋ ਵਧੀਆ ਕਲੀਅਰਟੀ ਨਹੀਂ ਆਉਂਦੀ, ਕਿਉਂਕਿ ਹਨੇਰਾ ਚਾਹੀਦਾ, ਹਨੇਰੇ 'ਚ ਆ ਜਾਂਦਾ। ਇਹਨੂੰ ਕੁਆਲਿਟੀ ਚਾਨਣ ਵੱਧ ਚਾਹੀਦਾ ਜਿਹਦੀ ਵੀਡੀਓ ਬਣਾਉਣੀ ਹੈ। ਇਦੋਂ ਅਗਲੀ ਵੀਡੀਓ ਫੋਨ ਤੋਂ ਦੇਖਦੇ ਹਾਂ। ਚਲੋ ਫਿਰ ਜੇ ਫੋਨ 'ਚ ਬਣੀ ਫੋਨ 'ਚ, ਨਹੀਂ ਜੇ ਇਹ 'ਚ ਬਣ ਗਈ ਤਾਂ ਬਾਹਲਾ ਵਧੀਆ।
ਜੇ ਉਹ ਕਹੂਗਾ ਵੀ ਲੇਟ ਹੋ ਗਿਆ, ਕੀ ਕਹੋਗੇ?
ਵੀ ਭੋਗ ਸੀਗਾ ਸਾਡੇ ਤੋਂ ਬਸ ਕਹਿੰਦਾ ਵਿਆਹ ਦਾ ਭੋਗ ਸੀਗਾ।
ਕੁਛ ਨਹੀਂ ਕਹਿਣਾ।
ਕਿੰਨਾ ਕੁ ਬਚ ਗਿਆ ਗੰਨਾ ਉੱਥੇ?
ਖਾਸਾ ਪਿਆ
ਹੈਗਾ ਸ਼ਾਬਾਂ ਦਾ
ਸੌ ਤਾਂ ਨਹੀਂ ਹੋਣਾ, ਸੌ ਤਾਂ ਘੱਟ ਹੀ
ਸੌ ਤੋਂ ਵੱਧ ਹੋਊ।
ਅੱਛਾ ਟੁੱਟ ਗਿਆ।
ਫੜਾਕਾ ਪੈ ਗਿਆ ਫਿਰ ਸੇ।
ਫੜਿਆ।
ਹੁਣ ਭਾਈ ਉੱਪਰਲੇ ਉੱਪਰ
ਛੱਡ ਦੇ, ਛੱਡ ਦੇ। ਤੂੰ ਥੱਲੇ ਬਹਿ ਜਾ, ਥੱਲੇ ਬਹਿ ਜਾ, ਥੱਲੇ ਬਹਿ ਜਾ।
ਇਹਦਾ ਕੱਪੜੇ ਬੜੇ ਸਾਡੇ ਆ ਬੈਠੀ ਜਾ ਕੇ ਬਸ ਕੋਈ ਨਾ। ਐ ਝਟਕਾ ਨਾ ਮਾਰ, ਝਟਕਾ ਨਾ ਮਾਰ।
मनिंदर भाई, हाँ तकबा ना।
ਉੱਪਰ ਚੜ ਹੋਰ ਰੱਖਾ। ਉਹਦੇ ਉੱਪਰ ਦੀ ਪਾਇਆ ਕਰਨਾ ਚੱਲ ਇਹਦੇ ਉੱਪਰ ਹੀ ਨਾ ਪਾ, ਟਰਾਲੀ ਕੇ ਪਾ, ਟਰਾਲੀ ਕੇ ਸਾਥ ਪੈਪ ਕੇ, ਟਰਾਲੀ ਕੀ ਪੈਪ ਨਾਲ ਇਹ। ਹਾਂ,
ਬੜਾ ਧੱਕਾ ਲਿਆ ਪੌੜੀਆਂ ਨਹੀਂ ਫੜ ਕੇ
ਇਹ ਮਜ਼ਬੂਤ ਹੈ, ਇਹ ਇਹ
ये तो अपने आप ऑफ हो गया,
ਬਸ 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 ਬਸ।
ਇੱਕ ਹੋਰ ਮਾਰ ਦੇਣਾ ਮੜੇ।
ਵਾਧੂ ਵਾਧੂ ਵਾਧੂ।
ये अपने आप बंद हो गया।
ਆਫ ਨਹੀਂ ਹੁਆ, ਚੱਲ ਰਹਾ ਹੈ।
अच्छा
ਲੋ ਜੀ, ਰੱਸੇ ਕਸੇ ਗਏ।
अच्छा,
ਕੈਮਰਾਮੈਨ ਇਹ ਸੀ ਬੰਦਾ ਮੂੰਗੇ ਵਾਲਾ ਰੱਸਾ ਪਾਉਣੇ।
आ जा इधर आ जा।
ਉਹ ਥੋੜਾ ਉੱਚਾ ਹੋਰ ਕਰ ਲੰਬੜਦਾਰ। ਲੋ ਜੀ, ਟਰਾਲੀ ਤੋਰ ਲਈ ਆ। ਪਿੰਡ ਜਾ ਕੇ ਪਾਉਣੇ ਆ ਤੇਲ ਹੁਣ ਟਰੈਕਟਰ 'ਚ। ਤੇਲ ਪਾਇਆ ਨਹੀਂ, ਤਿੰਨ ਡੰਡੇ ਨੇ, ਅੱਧੀ ਟੈਂਕੀ ਦੇ ਮੁੜ ਕੇ ਆਇਆ ਉੱਥੋਂ। ਗੱਡੀ ਆਉਂਦੀ ਉਦੋਂ ਪਹਿਲਾਂ ਲੰਘਾਈਏ।
ਝਾੜ ਕੇ ਬਣਾ ਦੇ। ਅਜੇ ਨੂੰ ਉਡੀਕਦੇ ਆ, ਅਜੇ ਰਜਾਈ ਲੈਣ ਗਿਆ ਹੋਇਆ ਪਿੰਡੋਂ। ਆ ਜੇ ਚੰਗੀ ਗੱਲ ਆ, ਟਾਈਮ ਨਾਲ ਮੰਗਾਏ। ਪੰਪ ਤੇ ਖੜਦੇ ਆ ਬਈ ਜਾ ਕੇ ਅਸੀਂ। ਰਸੇ ਉਸੇ ਉੱਕਰ ਰਿਪੋਰਟ ਨੇ ਅੱਜ ਪੂੰਛ ਕੱਢ ਕੇ ਲੱਦੀ ਆ ਟਰਾਲੀ। ਇਹ ਇਹ ਬੰਦੇ ਦੀ ਲੱਦਣੀ ਹੋਰ ਆ, ਸਭ ਦਾ ਆਪਦਾ ਆਪਦਾ ਤਰੀਕਾ, ਬਿਹਾਰ ਦੇ ਨੇ। ਤੇ ਬਾਕੀ ਚੱਲਦੇ ਆ।
ਲਓ ਮੁੰਡਿਓ, ਮਲੌਦ ਪਹੁੰਚ ਚੁੱਕੇ ਆਪਾਂ। ਆਪਾਂ ਮਲੌਦ ਸ਼ਹਿਰ ਦੇ ਵਿੱਚ ਪਹੁੰਚ ਚੁੱਕੇ ਆ ਮੁੰਡਿਓ, ਤੁਸੀਂ ਦੇਖ ਸਕਦੇ ਹੋ। ਅੱਜ ਆ ਮੁੰਡਾ ਆਪਣੇ ਨਵਾਂ ਆਇਆਗਾ, ਆਹ ਮੁੰਡਾ
ਤੈਨੂੰ ਇੱਥੇ ਜਾਨੂ ਜਾਨੂ ਕਹਿਣੇ
ਕਹਿੰਦਾ ਲੰਬੜਦਾਰਾਂ ਦਾ ਮੁੰਡਾ, ਲੰਬੜਦਾਰਾਂ ਦਾ ਆਉਣਾ ਕਹਿੰਦੇ ਆ।
ਤੈਨੂੰ ਤਾਂ ਜੱਟਾਂ ਦਾ ਪੁੱਤ ਜਾਨੀ ਕਰਦਾ ਕਿ ਦਿਲ ਅਲੜਾਂ ਦੇ ਟੁੱਟ ਜਾਣਗੇ।
ਯਾਰ ਲੋਕਾਂ ਨੂੰ ਐ ਅਕਲ ਨਹੀਂ ਹੈਗੀ ਵੀ ਇਹਨਾਂ ਦਾ ਵੀ ਗੰਦੀ ਟਰਾਲੀ ਹੁੰਦੀ ਆ, ਤਾਂ ਹੀ ਵਿੱਚ ਫਸਣੇ ਅੜਦੇ ਨੇ।
ਅਲੜਾਂ ਦੇ ਟੁੱਟ ਜਾਣਗੇ।
ਲਾਟਾਂ ਮਾਰੀ ਜਾਵੇ ਨਾ ਤਾਂ ਵੀ ਨਹੀਂ ਸੁਣਦੇ ਹੁੰਦੇ ਆ।
ਪਤਾ ਨਹੀਂ ਕਾਹਦੋਂ ਲੋਕਾਂ ਨੂੰ ਅਕਲ ਨਹੀਂ। ਹੁਣ ਆਹ ਹੁੰਦਾ ਭੱਜਿਆ, ਤੂੰ ਦੇਖਿਓ ਲੈ ਆ ਵਿੱਚ ਨੂੰ ਆਊ।
ਲੱਗਣੇ ਨੂੰ ਫਿਰੇ ਬੈਨ ਜੱਟ ਤੇ, ਜਿੰਨਾ ਜੱਟ ਦਾ ਪਜਾਮਾ ਬੜੇ।
ਆ ਬਾਈ ਮਾੜਾ ਮਾਰ ਗੱਲ ਯਾਰ, ਆਉਣ ਦੇ ਬਾਈ, ਆਉਣ ਦੇ, ਆਉਣ ਦੇ। ਉੱਥੇ ਟਰਾਲੀ ਫਸ ਗਈ ਆਪਣੀ ਮੁੰਡਿਓ, ਉਹ ਖੜੀ ਆ। ਦੋ ਟਰੱਕ ਤੇ ਇੱਕ ਭੂੜ ਆ ਗਿਆ।
ਲੋ ਜੀ, ਪੈਲ ਰੁਕੇ ਆ, ਰੱਸੇ ਰੁਸੇ ਕਾਸਤੇ। ਸਾਢੇ ਅੱਠ ਚੱਲੇ ਸੀ। ਆ ਜਾ ਮਾਮਾ ਆ ਜਾ। ਗੁਰਿੰਦਰ ਲੈਣ ਗਿਆ ਖਾਣ ਨੂੰ। ਆ ਰੱਸੇ ਰੁਸੇ ਕਾਸਤੇ, ਰੱਸੇ ਢਿੱਲੇ ਹੋ ਗਏ ਸੀ ਕਾਫੀ।
ਲੇਜ਼ ਨਹੀਂ ਹੈਗੇ? ਲੇਜ਼ ਹੀ ਲੇਜ਼। ਲੈ ਵੀ ਮੁੰਡੇ, ਆਪਾਂ ਨੂੰ ਲੱਗਣ ਲੱਗ ਗਈ ਭੁੱਖ। ਆਪਾਂ ਸੋਚਿਆ ਕਿ ਆਉਣਾ ਕੁਛ ਖਾ ਲਈ ਜਾਏ, ਇਸ ਲਈ ਆਪਾਂ ਨੂੰ ਦੁਕਾਨ ਮਿਲੀ ਇੱਥੇ ਤੇ ਆਪਾਂ ਰੋਕ ਕੇ ਕੁਛ ਖਾਣ ਨੂੰ ਲੈਣ ਆ ਗਏ। ਆਪਾਂ ਲੇਜ਼ ਲੱਭ ਰਹੇ ਹਾਂ, ਲੇਜ਼ ਨਹੀਂ ਮਿਲ ਰਹੇ। ਲੈ ਵੀ ਮੁੰਡਿਆਂ ਦਾ ਡੀਕੇ ਪਹੁੰਚ ਗਿਆ।
ਵੱਡੇ ਰੋਡ ਤੱਕ ਚਲੋ। ਆਹ ਮੁੰਡਾ ਦਾ ਪਹਿਲਾਂ ਵਾਲੇ ਗੇੜੇ ਨਾਲੋਂ ਬਹੁਤ ਸੈੱਟ ਆ ਟਰਾਲੀ ਇਹ ਲੱਦੀ ਹੋਈ। ਟਰੈਕਟਰ ਹੁਣੇ ਹੀ ਆਉਂਦਾ ਅੱਜ ਦਾ ਅਠਾਈ ਉਨੱਤੀ ਤੀਹ ਇੱਥੇ ਤੱਕ ਜਾਂਦਾ। ਅੱਗੇ ਚੌਵੀ ਪੱਚੀ ਤੇ ਜਾ ਕੇ ਡੋਲਣ ਲੱਗ ਜਾਂਦਾ ਟਰੈਕਟਰ। ਅੱਜ ਪੂਰਾ ਵਧੀਆ ਸੈੱਟ ਲੱਦੀ ਹੋਈ ਆ ਟਰਾਲੀ। ਬਸ ਆ ਗਏ ਮਿੱਲ, ਪੰਜ ਸੌ ਮੀਟਰ ਰਹਿ ਗਈ।
ਉਹ ਹਾਂ ਹਾਂ ਕਰਦਾ ਚੱਕ ਮੁੰਡਾ ਹੀ ਪਹੁੰਚ ਗਿਆ। ਮੈਨੂੰ ਕਹਿੰਦੇ ਚੱਕੋ, ਮਿੱਲ 'ਚ ਪਹੁੰਚ ਚੁੱਕੇ ਆ। ਕਰ ਲਈ ਦੁਆ ਹੁਣ ਕੋਈ ਨਾ।
ਲੋ ਜੀ, ਪਹੁੰਚ ਗਿਆ ਸਲਾਣੇ। ਸਿਲੰਡਰ ਹੈਗਾ ਆਪਣਾ? ਹੈਗਾ ਹੈਗਾ। ਅੱਛਾ, ਲਿਆ ਕੁੰਡੀ ਕੱਢ ਕੇ ਇਹਦੀ।
ਅਣਾ ਫੋਨ ਨਹੀਂ ਹੈਗਾ।
ਲੋ ਜੀ, ਟਾਇਰਾਂ ਤੋਂ ਕਰਤਾ ਵਜਨ ਫਰੀ, ਡਹੀ ਤੇ ਕਰਤੀ ਟਰਾਲੀ।
ਆ ਫੜ।
ਲੱਭ ਗਈ ਕੁੰਡੀ ਆ, ਉਹਨੇ ਕੁੰਡੀ ਪਾਓ ਚ। ਇਧਰੋਂ ਸੰਗਲੀ ਫੜ ਲੈ, ਇਧਰੋਂ ਸੰਗਲੀ ਫੜ ਲੈ।
ਮਾੜੀ ਹੋ ਗਈ ਓਏ ਅੱਜ ਤਾਂ,
ਟਾਇਟ ਰੱਖੀ, ਟਾਇਟ ਜਿੱਥੇ ਟਾਇਟ ਖੜੇ।
ਚੱਕ ਦੇਖ।
ਚੱਕ ਲਾ ਬਸ, ਇੰਨਾ ਵੀ ਨਹੀਂ ਬੜਾ ਚੋ। ਇੱਥੇ ਪਾ ਦੇ। ਹਾਂ, ਕੁੜੀ ਚ ਪਾ ਦੇ। ਚਾ
ਮਾੜੀ ਹੋ ਗਈ ਅੱਜ। ਸਵੇਰੇ ਵੀ ਲੈਟਰਿੰਗ ਕੀਤੀ ਸੀ, ਮੈਂ ਘਰੇ ਕਰਨਾ।
ਇਹ ਹੋਰ ਤਾਂ ਨਹੀਂ ਕੁਛ ਹੈਗਾ?
ਲੱਜ ਰਹੀ ਗਈ
ਲੱਜ ਤੋਂ ਕੀ ਕਰਾਉਣਾ, ਪਈ ਰਹਿਣ ਦੇ।
ਰਾੜਾ ਦੇ ਬਾਕੀ ਹੋਰ
ਰਾੜਾ ਅੰਦਰ ਧਰ ਦੇ, ਰਾੜਾ ਅੰਦਰ ਧਰ ਦੇ ਆਪਣੀ। ਖੜ ਜਾ, ਖੜ ਜਾ,
ਰਾੜਾ
ਰਾੜਾ ਅੰਦਰ ਧਰ ਦੇ। ਟਰੈਕਟਰ ਤਾਂ ਆਪਾਂ ਕਈ ਵਾਰ ਉੱਠ ਕੇ ਚਲੇ ਜਾਂਦੇ ਆ। ਇੱਕ ਬਾਈ ਕਹਿੰਦਾ ਨਵੀਂ ਵਿਆਹੀ ਵਾਂਗੂ ਸ਼ਿੰਗਾਰਿਆ ਖੜਾ ਨਾ ਟਰੈਕਟਰ। ਉਹ ਉੜਦਾ ਜੌਂਡੀਅਰ ਤਾਂ ਫੜ।
ਉਹਨਾਂ ਨੂੰ ਉਹਨਾਂ ਨੂੰ ਫੜ ਜਾ, ਉਹਨਾਂ ਨੂੰ
ਅੜ ਗਈ ਗੱਡੀ, ਅੜ ਗਈ ਗਰਾਰੀ। ਇਹ ਅੰਦਰ ਨੂੰ ਜਾਂਦੀ ਹੈ ਲੈਣ।
ਯਾਰ ਠੀਕ ਆ ਲੈ ਹੁਣ ਕੰਮ ਬੜੂ ਜਾ ਕੇ ਦੇਖੀ, ਹੁਣ ਕੰਮ ਬੜੂ ਹੁਣ।
ਓਹੋ, ਅਰੇ ਆ ਨਹੀਂ ਯਾਰ, ਆ ਪੈਂਦਾ ਖੋਰੂ ਦੇਖੀ। ਉਹ ਜੌਂਡੀਅਰ ਤਾਂ ਦੇਖੀ ਓਏ, ਉਹ ਚੱਕ, ਉਹ ਚੱਕ ਨਿਕਲਿਆ। ਆ ਟੋਇਆਂ 'ਚ ਫਸ ਗਈ ਪਹਿਲਾਂ ਟਰਾਲੀ ਛੱਤੀ ਤੀਹ ਵਾਲੇ ਦੀ। ਇਹਦਾ ਚੀਕ ਕਢਾਤੀ ਵਿਚਾਰੇ ਦੀ। ਰੋਜ਼ ਛਪੰਜਾ ਤੀਹ ਵਾਲੇ ਨੇ ਧੱਕਾ ਲਾਇਆ ਮਗਰੋਂ। ਆਹ ਸਹੀ ਜਗ੍ਹਾ ਤੇ ਲੈ ਗਿਆ ਬਾਈ, ਉਹਨੇ ਲਿਆ ਕੇ ਟੋਇਆਂ 'ਚ ਸਿੱਟੀ ਆ। ਅੱਗੇ ਉਹ ਤਰਵੰਜਾ ਦਸ ਸੀ, ਉਹ ਦੂਜਾ ਪੁਰਾਣੇ ਮਾਡਲ ਦਾ ਨਵਾਂ ਨਵਾਂ ਆਇਆ ਸੀਗਾ ਤਰਵੰਜਾ ਦਸ। ਕੰਮ ਹੋ ਗਿਆ, ਕੰਮ ਹੋ ਗਿਆ, ਕੰਮ ਹੋ ਗਿਆ, ਕੰਮ ਹੋ ਗਿਆ ਕੰਮ। ਉਹ ਕਹਿੰਦੇ ਹਿੱਲਣ ਦਿੰਦੀ ਆ ਉੱਥੋਂ। ਇਹ 'ਚ ਨਾ ਟੋਏ ਵਾਲੇ ਨੇ ਆ ਯਾਰ ਜਾੜ 'ਚ। ਉਹ ਫਸ ਗਈ ਟਰਾਲੀ, ਨਾਚ ਕਰਾਉਂਦੀ ਆ ਟਰੈਕਟਰ ਦਾ।
ਉਹ ਤਾਂ ਪੈਸੇ ਕਰੂੰਗਾ।
ਨਿਕਲਿਆ ਆ ਓਏ। ਉਹਦਾ ਪਹਿਲਾਂ ਬਾਈ ਦੀ ਮੋਡਲ ਉਹ ਛਪੰਜਾ ਤੀਹ ਵਾਲੇ ਨੇ ਕਰਤੀ, ਉਹਦਾ ਘੋੜਾ ਬੰਪਰ ਲੱਗਾ ਸੀ ਮਗਰੋਂ ਧੱਕਾ ਲਾਤਾ ਉਹਨੇ। ਇਹ ਤਾਂ ਉਹ ਤੋਂ ਕਿੱਥੋਂ ਨਿਕਲ ਗਈ, ਫੇਰ ਅੜ ਗਿਆ ਟਰੈਕਟਰ। ਉਹ ਸਾਰੀ ਸੜਕ 'ਚ ਹੀ ਹੋਏ ਆ ਟੋਏ ਨੇ, ਉੱਚੀ ਨੀਵੀਂ ਵਾਲੀ ਆ, ਉਹ ਸੜਕ ਦਾ ਜਮਾਂ ਖਰਾਬ ਆ। ਤੇ ਆਉਣ ਟੋਚਨ ਸੀਗਾ, ਟੋਚਨ ਬਾਈ ਦਾ ਕੰਮ ਆ ਗਿਆ। ਇਹ ਵੀ ਗੁਰਿੰਦਰ ਧਾਰ ਲਿਆ ਨਾਲ ਆਪਣੀ ਟਰਾਲੀ ਧੂਸੀ ਅੱਜ। ਚੱਲ ਚੱਲ ਚੱਲ, ਆ ਗਈ ਆ ਗਈ ਆ ਗਈ, ਚੱਲ ਚੱਲ। ਆਹੋ ਜ਼ੋਰ ਲੱਗ ਗਿਆ ਬਾਈ। ਕਿਹੜੇ ਕਿਹੜੇ ਟੋਏ ਨੇ ਇਹਨਾਂ, ਇਹਨਾਂ 'ਚ ਫਸਦੀ ਆ ਟਰਾਲੀ। ਹੌਲੀ ਨਾ ਕਰ, ਲੜ ਹੁਣ।
ਨਹੀਂ
ਲੋ ਜੀ ਥੱਲੇ ਆਸਣ ਲਾ ਲੈ, ਮੰਜਾ ਕਰਦਾ ਇਕੱਠਾ, ਮੁੰਡਾ ਤਾਂ ਸੌਂ ਗਿਆ।
ਅੰਬ ਐਤਕੀ ਭੇਜਿਆਗਾ, ਮੈਂ ਕਿਹਾ ਕਿ ਸਪੈਸ਼ਲ ਲੈ ਕੇ ਆਂਦਾ, ਉਹਦਾ ਚਾਰ ਚਾਹੀਦਾ ਐਤਕੀ ਸਪੈਸ਼ਲ।
ਨਾ ਲੱਗ ਗਿਆ ਫੋਨ।
ਹਾਂ,
ਹਾਂ ਖਿਚੜੀ ਖੋਲ ਲਈ। ਹਾਂ ਕਹਿ ਤਾਂ ਰਜਾਈ ਲੈ ਲਾ ਤੂੰ, ਇਧਰੋਂ ਹਵਾ ਆਊ ਸਰਨ ਸਰਨ।
ਕਹਿਤਾ ਚਾਚੇ ਨੂੰ।
ਰਜਾਈ ਐਟਰੀ ਕਰਨੀ ਆ, ਕਰ ਲੈ ਤੂੰ।
ਹੂੰ ਓਕੇ ਰਿਪੋਰਟ ਆ ਉਹਦੀ ਦਾ।
ਆ ਚੱਲੀਏ, ਇੱਧਰ ਆ, ਆ ਚੱਲੀਏ।
ਓ।
ਆਓ ਆਲ ਵਰਲਡ ਦਾ ਸਮਾਨ ਹੈਗਾ ਵਾ, ਗਲਾਸ ਸਭ ਕੁਛ ਹੈਗਾ ਇੱਧਰ। ਚਾਹ ਪੱਤੀ ਚੀਨੀ ਕਰਦੇ ਆ ਹੁਣ ਇਹਨੂੰ। ਮੈਨੂੰ ਲੱਗਦਾ ਲੈਟਰ ਭੇਜਣਾ ਭੁੱਲ ਗਏ, ਦੇਖਦੇ ਹਾਂ ਬਾਕੀ ਹੱਲ। ਇੱਥੇ ਆ ਫਰਕ ਹੈ, ਇਕੱਲੀ ਗੇਟ ਵਾਲੀ ਤੇ ਬੰਦਾ ਪਿਆ ਉੱਥੇ, ਬੰਦਾ ਨਹੀਂ, ਬੰਦਾ ਨਹੀਂ ਯਾਦ ਨਹੀਂ ਬੰਦੇ ਦੀ ਉੱਥੇ ਤਾਂ। ਸਿਲੰਡਰ ਖੋਲ੍ਹ ਲਈਏ, ਬਣਾਈਏ ਚਾਹ। ਪਰ ਇੰਨਾ ਕੰਮ ਹੈ ਨਹੀਂ ਕਿਉਂਕਿ ਇੱਥੇ ਲੋਕ ਦੂਰੋਂ ਆਉਂਦੇ ਨੇ, ਟਰਾਲੀਆਂ ਟਰੂਲੀਆਂ ਕਰਾਉਣ ਵਾਲੇ ਬਹੁਤ ਘੱਟ ਨੇ ਇੱਥੇ। ਪਹਿਲਾਂ ਹੁੰਦੇ ਸੀ, ਹੁਣ ਐਤਕੀ ਘੱਟ ਨੇ। ਅੱਗੇ ਤਾਂ ਬਾਹਲੇ ਨਜਾਇਜ਼ ਹੁੰਦੇ ਸੀ ਟਰਾਲੀਆਂ ਖਾਲੀ ਕਰਾਉਣ ਵਾਲੇ।
ਇਹ ਦੇਖ ਲਓ, ਕੱਲੀ ਟਰਾਲੀ ਤੇ ਬੰਦਾ ਪਿਆ। ਜਿਹੜੇ ਨੇੜੇ ਵਾਲੇ ਨੇ ਮਾੜਾ ਮੋਟੇ ਉਹੀ ਗਏ ਨੇ, ਪੰਜ ਦਸ ਟਰਾਲੀਆਂ ਵਾਲੇ, ਬਾਕੀ ਸਭ ਹੋ ਰਹੀ ਨੇ। ਲਓ ਜੀ, ਲਾਈਟਰ ਵੀ ਮਰ ਗਿਆ ਸੀ, ਹੈਗਾ ਸੀ ਇੱਥੇ। ਚਾਹ ਪੱਤੀ ਜਿੰਨੀ ਪਾਈ ਹੈ ਹੁਣ। ਕਰਨਾ ਕਰਨਾ ਆਉਣਾ ਸ਼ੁਕਰ ਹੈ ਤੇਰਾ। ਹਮ, ਬਸ ਮਸ਼ੀਨੀ ਪਾ ਦਈਏ। ਉਹ ਦਿੱਲੀ ਕਦੋਂ ਜਾਂਦੀ ਨਾ, ਬਹੁਤ ਲੋੜ ਆ ਤੁਹਾਡੀ।
ਤੇ ਬਰਤਾਨੀਆ ਦੀ ਸਿੱਖਿਆ ਪ੍ਰਣਾਲੀ ਦੇ।
ਲੈ ਵੀ ਮੈਂ ਤੇਰਾ ਗੱਦੇ ਗੁੱਦੇ ਝਾੜ ਤੇ ਲੈ ਉਹ ਸਿਲੰਡਰ ਵੀ ਬੰਨੀਏ।
ਅਸਤਰ ਕੇ ਸਾਡਾ ਆ ਸੀਗੇ ਝਾੜਨ ਵਾਲਾ।
ਆਹ ਆਹ ਨਜ਼ਾਰਾ ਪ੍ਰਾਈਵੇਟ ਦਾ, ਪਰ ਸਰਕਾਰੀ ਸਰਕਾਰੀ ਹੈ। ਮੈਂ ਨਹੀਂ ਕਹਿੰਦਾ ਫਿਰ ਬਈ ਜਾਣੇ ਕਿਸੇ ਨੇ ਕਹਿਣਾ ਵੀ ਇਹ ਨਿੰਦਦਾ ਮਿੱਲਾਂ ਨੂੰ। ਆਹ ਦੇਖੋ ਹੁਣ ਇੰ- ਇੰਨੀ ਚੈਨ ਤਾਂ ਉਹਦੀ ਅੱਜ ਤੱਕ ਭਰ ਕੇ ਨਹੀਂ ਚੱਲੀ ਹੋਣੀ ਕਦੇ, ਜਿਹੜੀ ਸੀ ਉਹਦੀ ਆ ਬੁੱਢੇ ਵਾਲੇ ਮਿੱਲ ਦੀ। ਇੱਕ ਵਾਰ 'ਚ ਛੇ ਟਰਾਲੀਆਂ ਇਕੱਠੀਆਂ ਲਾਉਂਦਾ ਇਹ, ਉਹ 'ਚ ਛੇ ਲਾਈਨ 'ਚ ਹੀ ਖੜਦੀਆਂ ਨੇ ਕੁੱਲ। ਦੇਖੋ ਉਹਦਾ ਸਮਾਨ ਫਰਕ ਤਾਂ ਵੀਰੇ ਹੈਗਾ, ਸਰਕਾਰ ਅਪਡੇਟ ਨਹੀਂ ਕਰਦੀ ਚੀਜ਼ਾਂ ਨੂੰ। ਹੁਣ ਇਹਦੇ ਨਾਲ ਰੋੜ ਕੇ ਲਗਾਏ ਝਾੜੂ ਮਾਰਦਾ। ਥੱਲੇ ਵਾਲਾ ਡਿੱਗਿਆ ਹੋਇਆ ਗੰਨਾ। ਅਜੇ ਚੌਥਾ ਪੰਜਾ ਇਹਨਾਂ ਦਾ ਬੰਦ ਕਰਿਆ ਹੋਇਆ, ਤੀਜਾ ਤਿੰਨ ਤਾਂ ਚੱਲਦੇ ਨੇ, ਉਧਰਲਾ ਚੱਲਦਾ, ਚੌਥਾ ਬੰਦ ਕਰਿਆ ਹੋਇਆ।
ਕਿਆ ਆਪਣੇ ਅੱਗੇ ਇੱਕ ਚੱਕਣਾ ਬੈਠੋ
ਬੇਲਣੇ ਚੱਲਦੇ ਨੇ, ਬੇਲਣੇ। ਲੋ ਜੀ, ਆਹ ਫਰਕ ਆ, ਉੱਥੇ ਡੱਬਿਆਂ ਨਾਲ ਭਰਦੇ ਨੇ, ਦੇਖੋ ਆਟੋਮੈਟਿਕ ਭਰੀ ਜਾਂਦੀ ਆ ਮਸ਼ੀਨ। ਉੱਥੋਂ ਆ ਕੇ ਬੋਰੀ ਡਿੱਗਦੀ ਆ, ਸਿੱਧੀ ਬੋਰੀ ਟਰਾਲੀ 'ਚ, ਨਾਲ ਦੀ ਨਾਲ ਬੋਰੀ ਟਰਾਲੀ 'ਚ ਜਾਈ ਜਾਂਦੀ ਆ। ਉਹ ਬੰਦਾ ਬੈਠਾ ਉੱਥੇ ਲੱਤ ਲਾਉਂਦਾ ਉਹਨੂੰ, ਮੁੜਦੀ ਆ ਉੱਥੋਂ ਆਪਦੇ ਆਪ। ਨਾਲ ਦੀ ਨਾਲ ਸਰਾਈ ਨਾਲ ਦੀ ਨਾਲ ਹੋਈ ਜਾਂਦੀ ਆ। ਨਾਲ ਦੀ ਨਾਲ ਉਹ ਪੰਜਾਹ ਕਿਲੋ ਹੀ ਭਰਨੀਆਂ ਨੇ ਸਿਰਫ। ਉਹ ਤਾਂ ਸਲਾਣੇ ਬੁੱਢੇ ਵਾਲੇ ਮਿੱਲ 'ਚ ਉਹ ਪੀਪੇ ਨਾਲ ਭਰਨ ਲੱਗੇ ਹੋਏ ਨੇ। ਸਰਕਾਰ ਨੂੰ ਆਹ ਪ੍ਰੋਜੈਕਟ ਲਾਉਣਾ ਚਾਹੀਦਾ ਜੀ, ਪ੍ਰਾਈਵੇਟ ਵਾਲੇ ਨੂੰ ਪਹਿਲਾਂ ਲਾਉਣਾ ਚਾਹੀਦਾ ਜੀ। ਇਹ ਇਹ ਗੱਲਾਂ ਕਹਿਣਾ ਮੈਂ, ਹੋਰ ਨਹੀਂ ਗੱਲ ਕੋਈ ਕਹਿੰਦਾ ਹੈਗਾ।
ਆਹ ਮੈਨੂੰ ਲੱਗਦਾ ਤੀਜਾ ਹਿੱਸਾ ਵੀ ਨਹੀਂ ਹੈਗੀ ਉਹ, ਇੰਨਾ ਪੁਰਾਣਾ ਪੰਜਾਬ ਦਾ। ਉਹ ਤੋਂ ਬੋਰੀ ਛਿੱਲੀ ਗਈ, ਨਾਲ ਦੀ ਨਾਲ ਆਈ, ਉਹ ਲਾਲ ਵਿੱਚ ਦੀ ਡਿੱਗੀ, ਸਿੱਧਾ ਇਹਦੇ ਵਿੱਚ ਦੀ ਹੁੰਦੀ ਬਾਹਰ, ਪੈਕਿੰਗ ਨਹੀਂ ਹੁੰਦੀ ਆ। ਆਹ ਚੀਨੀ ਛਾਣਨੇ ਚੋਂ ਛਣ ਕੇ ਆ ਪਟੇ ਰਾਹੀਂ ਹੋ ਕੇ, ਉਹ ਬੈਲਟ ਰਾਹੀਂ ਹੋ ਕੇ ਮਸ਼ੀਨਾਂ ਵਿੱਚ ਦੀ ਘੁੰਮ ਕੇ ਇੱਧਰ ਆਈ ਜਾਂਦੀ ਆ।
ਉਹ ਆਉਂਦੇ ਆ, ਉਹ ਕੀ ਰਹਿੰਦੇ ਆ।
ਉਹ ਇੱਕ ਢੇਰੀ ਜਾਂਦੀ ਚੀਨੀ ਦੀ ਆ, ਛਾਣਨੇ ਵਿੱਚੋਂ ਨਿਕਲ ਰਹੀ ਆ। ਆਹ ਸਾਰਾ ਗੁੜ ਆ, ਆਹ ਸਾਰਾ ਛਾਣਨਾ ਹੀ ਨੇ। ਆਹ ਦੋ ਤਰ੍ਹਾਂ ਦੀ ਛਣਕ ਆਉਂਦੀ ਆ, ਮੋਟੀ ਬਰੀਕ। ਹਾਂ, ਆਮਨੇ ਦੀ ਵੀਡੀਓ ਡਿਲੀਟ ਕਰਾਤੀ ਉਹਨੇ, ਇੰਨਾ ਸ਼ੁਕਰ ਮੈਂ ਕੈਮਰਾ ਨਹੀਂ ਕੱਢਿਆ ਉੱਥੇ।
ਆਮਨੇ
ਆਪਣਾ ਵੀਡੀਓ ਬਣਾਉਣ ਲੱਗਿਆ, ਕਹਿੰਦਾ ਵੀ ਇਹਨੂੰ ਡਿਲੀਟ ਕਰ, ਜਿਹੜੀ ਅੰਦਰੋਂ ਬਣਾ ਕੇ ਲੈ ਕੇ, ਕਹਿੰਦਾ ਉਹ ਵੀ ਡਿਲੀਟ ਕਰ।
ਗਾਣਾ ਗਾਣਾ
ਆਹ ਆਪਣੇ ਕੈਮਰੇ 'ਚ ਵਾਧੂ ਸੀਗੀਆਂ, ਮੈਂ ਕਿਹਾ ਹੁਣ ਤੂੰ ਇੱਥੋਂ ਹੀ ਲੈ ਲਈ ਵੀਡੀਓ ਤੂੰ।
ਚੰਗ ਬੂਰੀਆਂ ਆਮਨੇ ਆਈ ਗਾਣਾ ਦਾ ਸਟੋਰੀ ਪਾ ਦੇ।
ਲੋ ਜੀ, ਦਾਲ ਸਬਜ਼ੀ ਕਰ ਲਈ ਆ ਗਰਮ। ਰੋਟੀ ਦਾ ਹੁਣ ਪਰੌਂਠੇ ਨੇ, ਦਾਲ ਕਰ ਲਈ, ਸਬਜ਼ੀ ਗਰਮ ਕਰ ਲਈ, ਖਿਚੜੀ ਵੀ ਕਰਦੇ ਆ ਗਰਮ। ਚਾਹ ਬਣ ਰਹੀ ਆ ਜਾਨੂੰ। ਮੰਜਾ ਤੋੜ ਕੇ ਹੁਣ ਥੱਲੇ ਬੈਠੇ ਆ, ਘੜੀ ਸਿੱਧੀ ਕਰਤੀ ਸਿੱਟ ਕੇ ਇਹਨਾਂ ਨੇ, ਦੋ ਹੀ ਇੱਕ ਪਾਸੇ ਜਾ ਬੈਠੇ ਨੇ। ਦੱਸ, ਉਹ ਸਿੱਧੀ ਹੋ ਗਈ, ਟੁੱਟ ਗਈ ਉੱਧਰੋਂ, ਥੱਲੇ ਅੜ ਗਈ। ਹੁਣ ਬਹਿ ਜਾ ਭੁੰਜੇ ਥੱਲੇ। ਲੋ ਜੀ, ਧੁੱਪੇ ਆ ਕੇ ਪੈ ਗਏ ਮੁੰਡੇ, ਟਰਾਲੀਆਂ ਦਾ ਜਾਲ ਬਣਿਆ ਪਿਆ। ਥੱਲੇ ਦਾ ਮੰਜਾ ਤੋੜ,
ਡੰਡੇ ਡੰਡੇ ਪੂਰੇ ਹੋ ਗਏ ਨੇ, ਤੂੰ ਚੈੱਕ ਕਰ, ਡੰਡੇ ਪੂਰੇ।
ਥੱਲੇ ਦਾ ਮੰਜਾ ਤੋੜ ਤੇ ਇਹਨਾਂ ਨੇ। ਇਹ 'ਚ ਪਹਿਲਾਂ ਟੀਵੀ ਚੱਲਦਾ ਹੁੰਦਾ ਸੀ ਇੱਥੇ ਆਮਨੇ, ਇਹ 'ਚ ਟੀਵੀ ਚੱਲਦਾ ਹੁੰਦਾ ਅੱਗੇ। ਲੋ ਜੀ, ਟਰਾਲੀ ਉਹਨਾਂ ਦੇ ਕੋਲ ਛੱਡਿਆ ਜੀ, ਗੁਰਿੰਦਰ ਉਹਨਾਂ ਤੇ। ਆਪਾਂ ਚੱਲੇ ਆਂ ਪਿੰਡ ਨੂੰ, ਅੱਜ ਹੈਗਾ ਸ਼ਾਮ ਨੂੰ ਪ੍ਰੋਗਰਾਮ, ਹੁਣ ਉੱਥੇ ਪਹੁੰਚਣਾ। ਤੇ ਸਾਢੇ ਪੰਜ ਲਾਊ ਮੇਰੇ ਕੋਲ, ਪੰਜ ਵਜੇ ਮੇਰੇ ਕੋਲ ਲਾਊ, ਸਾਢੇ ਪੰਜ ਨੂੰ ਆਪਾਂ ਪਿੰਡ ਹੋਵਾਂਗੇ। ਪੰਜ ਵਾਲੀ ਇੱਥੇ ਗੱਡੀ ਖੜੀ ਹੁੰਦੀ ਆ। ਖੰਨੇ ਪਹੁੰਚ ਗਏ ਆਪਾਂ। ਲੋ ਜੀ, ਬੱਸ ਦੀ ਉਡੀਕ, ਮਲੇਰਕੋਟਲੇ ਪਹੁੰਚ ਗਏ। ਲੋ ਵੀ, ਸਲਾਣੇ ਵਾਲੀ ਮਿੱਲ ਚ ਆਪਣੇ ਵਾਲੇ ਚੀਜ਼ ਚੋਰੀ ਕਰਵਾਇਆ ਇਹ। ਤਾਰਾਂ ਲਾ ਲਈਆਂ ਯਾਰ ਫੋਨ ਵਾਲੀਆਂ। ਮੈਂ ਤਾਂ ਓਰੀਜਨਲ ਚਾਰਜਰ ਸੀ ਗੁਰਿੰਦਰ ਦੀ ਆਈਫੋਨ ਵਾਲੀ ਕੇਬਲ ਸੀਗੀ, ਤੇ ਆਪਣਾ ਅਡਾਪਟਰ ਵੀ ਨਾਲ ਹੀ ਲਾ ਲਿਆ ਉਹਨਾਂ ਨੇ ਉੱਥੇ ਕਿਸੇ ਨੇ। ਇਹ ਸਵੇਰੇ ਲਾਈਨ 'ਚ ਲੱਗੇ ਸੀ, ਜਦੋਂ ਤੁਰੀ ਲਾਈਨ ਉਦੋਂ ਇਹ ਸੌਂ ਸੂੰ ਗਏ ਕਿਤੇ।
ਟਰੈਕਟਰ ਦੇ ਕੋਲ ਹੀ ਸੁੱਤੇ ਸੀ ਤੇ ਮੂਹਰੇ ਲੱਗੀ ਰਹਿ ਗਈ ਕੇਬਲ, ਉੱਥੋਂ ਕਿਸੇ ਨੇ ਲਾ ਲਈ। ਦੱਸ ਇੰਨੇ ਲੋਕ ਹੁਣ ਉਹ ਗਿਰੇ ਪਏ ਨੇ। ਜਿੱਥੇ ਬੰਦੇ ਹੋਣ ਉੱਥੇ ਆ ਵੀ ਪੰਗਾ। ਹੁਣ ਬੁੱਢੇ ਵਾਲੇ ਮਿੱਲ 'ਚ ਬੰਦੇ ਹੈ ਨਹੀਂ ਸੀ ਉੱਥੇ, ਕਿਸੇ ਨੇ ਚੀਜ਼ ਲਾਹੀ ਨਹੀਂ। ਉੱਥੇ ਵੀ ਲੱਗੀ ਹੁੰਦੀ ਸੀ ਨਾਲ ਨਾਲ ਹੀ ਚਾਰਜਰ ਵਾਲਾ ਅਡਾਪਟਰ ਲੈ ਗਿਆ, ਨਾਲ ਹੀ ਦੋਹੀ ਕੇਬਲਾਂ ਲੈ ਗਿਆ, ਆਈਫੋਨ ਵਾਲੀ ਵੀ, ਦੂਜੀ ਸੀਟ ਆਈ ਵੀ। ਚੱਲ ਆਪਾਂ ਤਾਂ ਹੁਣ ਨਵੀਂ ਲੈ ਆਏ। ਬਾਕੀ ਕਰਦੇ ਹਾਂ ਵੀਡੀਓ the and. ਵਧੀਆ ਲੱਗਦਾ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਨਾ।